KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਜਿਸ ਤਰ੍ਹਾਂ ਲਗਾਤਾਰ ਤੁਹਾਨੂੰ ਪੰਜਾਬ ਦੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਹੜ੍ਹ ਆਏ ਹੋਏ ਸਨ, ਉਹਨਾਂ ਦੀ ਵੀ ਕਵਰੇਜ ਦਿਖਾਈ ਹੈ ਤੇ ਨਾਲ ਹੀ ਹਲਕਾ ਘਨੌਰ ਦੇ ਜਿਹੜੇ ਹਲਕਿਆਂ ਦੇ ਵਿੱਚ ਕਾਫੀ ਨੁਕਸਾਨ ਹੋਇਆ, ਉੱਥੋਂ ਵੀ ਗਰਾਊਂਡ ਜ਼ੀਰੋ ਦੇ ਉੱਪਰ ਜਿਹੜੀ ਹੈ ਤੁਹਾਨੂੰ ਅਸੀਂ ਤਸਵੀਰ ਦਿਖਾਉਂਦੇ ਰਹੇ ਹਾਂ। ਤੇ ਇਸ ਸਮੇਂ ਰਾਜਪੁਰਾ ਦੀ ਅਨਾਜ ਮੰਡੀ ਦੇ ਵਿੱਚ ਮੌਜੂਦ ਹਾਂ। ਦੱਸ ਦਈਏ ਕਿ ਏਸ਼ੀਆ ਦੀ ਸਭ ਤੋਂ ਵੱਡੀ ਮੰਡੀਆਂ ਦੇ ਵਿੱਚ ਸ਼ੁਮਾਰ ਰਾਜਪੁਰਾ ਦੀ ਅਨਾਜ ਮੰਡੀ ਦੂਜੇ ਨੰਬਰ ਤੇ ਜਿਹੜੀ ਏਸ਼ੀਆ ਦੇ ਵਿੱਚ ਆਉਂਦੀ ਹੈ ਤੇ ਉਸ ਮੰਡੀ ਦੇ ਵਿੱਚ ਖੜੇ ਹਾਂ ਤੇ ਜਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਨੇ ਇੱਥੇ ਮਾਰਕੀਟ ਕਮੇਟੀ ਪੰਜਾਬ ਮੰਡੀ ਬੋਰਡ ਦੇ ਵੱਲੋਂ ਕੀਤੇ ਗਏ ਨੇ, ਉਹਦੇ ਬਾਰੇ ਵੀ ਜਿਹੜੀ ਇਹ ਗੱਲਬਾਤ ਕਰਾਂਗੇ। ਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਮੰਡੀ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੰਡੀ ਦੇ ਵਿੱਚ ਜਿਹੜੇ ਨੇ ਕਿਸਾਨ ਆਪਣੀ ਫਸਲ ਲੈ ਕੇ ਪਹੁੰਚੇ ਹੋਏ ਨੇ ਤੇ ਲਗਾਤਾਰ ਜਿਹੜੇ ਨੇ ਪੰਜਾਬ ਸਰਕਾਰ ਚਾਹੇ ਫਿਰ ਮੁੱਖ ਮੰਤਰੀ ਹੋਣ, ਉਹ ਵੀ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿਸਾਨਾਂ ਨੂੰ ਕਿ ਆਪਣਾ ਸੁੱਕਾ ਝੋਨਾ ਲੈ ਕੇ ਜਿਹੜਾ ਮੰਡੀਆਂ ਦੇ ਵਿੱਚ ਪਹੁੰਚਿਆ ਜਾਵੇ। ਪਰ ਜਿਹੜੀ ਮਾਰ ਇਸ ਵਾਰ ਕਿਸਾਨਾਂ ਨੂੰ ਪਈ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਕਿਸਾਨ ਇੱਥੇ ਮੌਜੂਦ ਨੇ। ਬਈ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੰਸਰਾਜ ਹੈ ਜੀ।
ਕਿਹੜਾ ਪਿੰਡ ਹੈ ਜੀ?
ਸੁਰਲ ਕਲਾਂ ਹੈ ਜੀ।
ਤੇ ਫਸਲ ਲੈ ਕੇ ਪਹੁੰਚੇ ਹੋ ਜੀ, ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਪ੍ਰਬੰਧ ਬਹੁਤ ਵਧੀਆ ਜੀ। ਮੈਂ ਜੀਰੀ ਲੈ ਕੇ ਆਇਆ ਸੀ, 1509 ਵਿਕੀ ਹੈ ਜੀ, ਟਾਈਮ ਨਾਲ ਹੀ ਬੋਲੀ ਹੋ ਗਈ ਸੀ ਤੇ ਬਾਕੀ ਪ੍ਰਬੰਧ ਠੀਕ ਹੈ ਜੀ।
ਜੇਕਰ ਗੱਲ ਕੀਤੀ ਜਾਵੇ, ਜਿਵੇਂ ਮਾਰਕੀਟ ਕਮੇਟੀ ਦੇ ਅਧਿਕਾਰੀ ਕਹਿ ਰਹੇ ਨੇ ਕਿ ਅਸੀਂ ਪੀਣ ਦਾ ਪਾਣੀ, ਛਾਂ ਤੇ ਹੋਰ ਜਿੰਨੇ ਵੀ ਪ੍ਰਬੰਧ ਨੇ, ਲਾਈਟਿੰਗ ਉਹ ਪੂਰੀ ਕੀਤੀ ਹੋਈ ਹੈ, ਤੇ ਕਿਵੇਂ ਦੇਖਦੇ ਹੋ ਸਰ?
ਠੀਕ ਹੈ ਜੀ, ਪਾਣੀ ਦੇ ਕੂਲਰ ਵੀ ਲੱਗੇ ਹੋਏ ਆ ਮਾਰਕੀਟ ਕਮੇਟੀ ਦੇ ਸਾਹਮਣੇ ਤੇ ਬਾਕੀ ਆਪਣਾ ਛਾਂ ਦਰਖਤ ਵਗੈਰਾ ਹੈਗੇ ਆ, ਟੈਂਟ ਵੀ ਕੁਝ ਕਈਆਂ ਨੇ ਲਾਏ ਹੋਏ ਆੜ੍ਹਤੀਆਂ ਨੇ, ਬਾਕੀ ਠੀਕ ਹੈ, ਲਗਭਗ ਬਹੁਤ ਠੀਕ ਹੈ ਜੀ ਬਿਲਕੁਲ।
ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੜ੍ਹ ਵਰਗੇ ਮਾਹੌਲ ਜਿਹੜੇ ਨੇ, ਇਲਾਕੇ ਜਿਹੜੇ ਨੇ ਹੜ੍ਹ ਦੀ ਚਪੇਟ ਦੇ ਵਿੱਚ ਆਏ ਹੋਏ ਸੀਗੇ, ਕਾਫੀ ਨੁਕਸਾਨ ਉਹਨਾਂ ਇਲਾਕੇ 'ਚ ਹੋਇਆ ਤੇ ਆਪਣੇ ਵੀ ਘਨੌਰ ਏਰੀਆ ਕਾਫੀ ਨੁਕਸਾਨ ਹੋਇਆ ਜੀ ਉਸ ਏਰੀਏ 'ਚ, ਤੇ ਜੇਕਰ ਇੱਧਰ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੀ ਸਥਿਤੀ ਸੀ?
ਇਸ ਤਰ੍ਹਾਂ ਇਸ ਏਰੀਏ 'ਚ ਪਾਣੀ ਦੀ ਮਾਰ ਤਾਂ ਨਹੀਂ ਹੋਈ ਜੀ, ਪਰ ਬਿਮਾਰੀ ਜਿਵੇਂ ਹਲਦੀ ਰੋਗ ਸੀਗਾ ਤੇ ਬਾਕੀ ਦੂਜਾ ਬੌਣਾ ਰੋਗ ਸੀਗਾ, ਉਹ ਜੀਰੀਆਂ ਕਾਫੀ ਖਰਾਬ ਹੋਈਆਂ, ਪਰ ਹੜ੍ਹ ਦੀ ਕੋਈ ਮਾਰ ਨਹੀਂ ਹੋਈ।
ਜੀ, ਤੇ ਫਸਲ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਕਿਸਾਨਾਂ ਦੇ ਉੱਪਰ ਹਲਦੀ ਰੋਗ ਇਸ ਵਾਰ ਕਿਹਾ ਜਾ ਰਿਹਾ ਹੈ, ਇੱਕ ਬੋਨਾ ਬੂਟਾ ਜਿਹੜਾ ਕਿਹਾ ਜਾ ਰਿਹਾ ਵੀ ਉਹਦੇ ਕਾਰਨ ਨੁਕਸਾਨ ਹੋਇਆ ਜੀ?
ਹਾਂਜੀ, ਉਸੇ ਦੀ ਖਾਸ ਕਰਕੇ ਉਹਦਾ ਨੁਕਸਾਨ ਹੋਇਆ, ਉਹਦੇ ਤੇ ਖਰਚਾ ਕਾਫੀ ਆ ਗਿਆ ਜੀ, ਉਹਦੇ ਤੇ ਇਹ ਆਪਣੇ ਸਪਰੇਅ ਵੀ ਕਰਨੇ ਪਈਆਂ, ਬਾਕੀ ਹੋਰ ਦਵਾਈ ਵਗੈਰਾ ਪਾਉਣੀ ਪਈ ਆ, ਉਹਦਾ ਖਰਚਾ ਵੱਧ ਗਿਆ ਤੇ ਆਮਦਨ ਤੁਹਾਨੂੰ ਪਤਾ ਹੀ ਹੈ, ਰੇਟ ਤਾਂ ਫਿਕਸ ਹੀ ਹੈ।
ਜੇਕਰ ਗੱਲ ਕੀਤੀ ਜਾਵੇ ਤਾਂ 1 ਏਕੜ ਦੇ ਵਿੱਚ ਪਹਿਲਾਂ ਕਿੰਨਾ ਝੋਨਾ ਨਿਕਲਦਾ ਸੀਗਾ, ਜੀਰੀ ਨਿਕਲਦੀ ਸੀ, ਤੇ ਹੁਣ ਕਿੰਨਾ ਨਿਕਲਿਆ?
ਉਹ ਜੀ ਲਗਭਗ 10-12 ਕੁਇੰਟਲ ਦੇ ਲਗਭਗ ਪਿਛਲੇ ਸਾਲ ਨਾਲੋਂ ਜੀਰੀ ਘੱਟ ਨਿਕਲ ਰਹੀ ਹੈ ਜੀ।
ਤੇ ਏਕੜ ਨਾਲੋਂ 10 ਕੁਇੰਟਲ ਜਿਹੜੀ ਹੈ ਜੀਰੀ ਘੱਟ ਨਿਕਲੀ?
ਹਾਂਜੀ, ਏਕੜ ਦੇ ਹਿਸਾਬ ਨਾਲ ਕਾਫੀ ਖਰਚਾ ਜ਼ਿਆਦਾ ਵੱਧ ਗਿਆ ਤੇ ਜਿਹੜੀ ਹੈ ਇਹਦੀ ਆਮਦਨ ਜਿਹੜੀ ਨਿਕਾਲ ਜੀਰੀ ਦਾ ਘਟ ਗਿਆ ਹੈ।
ਜਿਵੇਂ ਤੁਸੀਂ ਉਰੇ ਫਸਲ ਲੈ ਕੇ ਪਹੁੰਚੇ ਹੋ, ਖਰੀਦ ਕਿੰਨੇ ਸਮੇਂ 'ਚ ਹੋ?
ਸੋ ਖਰੀਦ ਦਾ ਤੇ 12-1 ਵਜੇ ਤੇ ਬੋਲੀ ਆ ਗਈ ਸੀਗੀ ਜੀ ਤੇ ਕੋਈ ਦਿੱਕਤ ਨਹੀਂ ਆਈ ਬੋਲੀ ਹੋ ਕੇ ਤੇ।
ਕੀ ਰੇਟ ਲੱਗੇ?
ਰੇਟ ਤਾਂ ਡਾਊਨ ਹੀ ਲੱਗਿਆ ਜੀ, 2600 ਰੁਪਇਆ ਲੱਗਿਆ ਜੀ।
ਕਿੰਨਾ ਜੀ? ਬਾਸਮਤੀ ਲੈ ਕੇ ਪਹੁੰਚੇ ਸੀ ਜੀ।
ਹਾਂ, 1509 ਸੀਗੀ ਜੀ। ਫਿਰ
ਤੇ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਜਿਵੇਂ ਲਿਫਟਿੰਗ ਵਗੈਰਾ ਹੋ ਰਹੀ ਹੈ ਇੱਥੇ ਸਾਰੀ?
ਹਾਂ, ਲਿਫਟ ਹੋ ਰਹੀ ਹੈ ਜੀ, ਠੀਕ ਹੈ। ਬਾਕੀ ਪ੍ਰਬੰਧ ਠੀਕ ਹੈ ਸਾਰੇ ਜੀ, ਕੋਈ ਐਡੀ ਦਿੱਕਤ ਵਾਲੀ ਕੰਮ ਨਹੀਂ ਹੈ ਤੇ ਬਾਕੀ ਠੀਕ ਹੈ ਸਾਰਾ।
ਬਿਲਕੁਲ, ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਰਾਜਪੁਰਾ ਦੀ ਅਨਾਜ ਮੰਡੀ ਦੀਆਂ ਦਿਖਾ ਰਹੇ ਹਾਂ, ਜਿੱਥੇ ਇਸ ਸਮੇਂ ਕਿਸਾਨ ਜਿਹੜੀ ਹੈ ਆਪਣੀ ਫਸਲ ਲੈ ਕੇ ਪਹੁੰਚੇ ਹੋਏ ਨੇ ਤੇ ਬੋਰੀਆਂ ਦੇ ਅੰਬਾਰ ਲੱਗੇ ਹੋਏ ਨੇ। ਫਿਲਹਾਲ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਸੀ ਕਿ ਜਿਹੜੇ ਪ੍ਰਬੰਧ ਨੇ ਉਰੇ ਪੂਰੇ ਕਰ ਲਏ ਗਏ ਨੇ, ਲਿਫਟਿੰਗ ਹੋ ਰਹੀ ਹੈ ਲਗਾਤਾਰ ਤੇ ਹੁਣ ਤੱਕ 2 ਲੱਖ ਦੇ ਕਰੀਬ ਜਿਹੜੀ ਹੈ, 2 ਲੱਖ ਤੋਂ ਉੱਪਰ ਜਿਹੜੀ ਹੈ ਹੁਣ ਤੱਕ ਇੱਥੇ ਜਿਹੜੀ ਹੈਗੀ ਹੈ ਜੀਰੀ ਦੀ ਖਰੀਦ ਹੋ ਚੁੱਕੀ ਹੈ ਤੇ ਚਾਰ ਏਜੰਸੀਆਂ ਪਨਗ੍ਰੇਨ, ਮਾਰਕਫੈਡ, ਵੇਅਰ ਹਾਊਸ, ਪਨਸਪ ਜਿਹੜੀ ਹੈ ਇਹਨਾਂ ਦੇ ਵੱਲੋਂ ਖਰੀਦ ਕੀਤੀ ਜਾ ਰਹੀ ਹੈ। ਕਿਸਾਨ ਜਿਹੜੇ ਨੇ ਆਪਣੀ ਫਸਲ ਲੈ ਕੇ ਇੱਥੇ ਪਹੁੰਚ ਰਹੇ ਨੇ ਤੇ ਕਿਸਾਨਾਂ ਦਾ ਵੀ ਕਹਿਣਾ ਹੈ ਕਿ ਜੋ ਪ੍ਰਬੰਧ ਇਸ ਸਮੇਂ ਮੰਡੀਆਂ ਦੇ ਵਿੱਚ ਮਾਨ ਸਰਕਾਰ ਤੇ ਮੰਡੀ ਬੋਰਡ ਦੇ ਵੱਲੋਂ ਕੀਤੇ ਗਏ ਨੇ, ਉਹ ਪ੍ਰਬੰਧ ਪੂਰੇ ਕੀਤੇ ਗਏ ਨੇ, ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ।
ਹਾਂਜੀ, ਅੱਜ ਦੀ ਡੇਟ ਦੇ ਵਿੱਚ ਸਾਡੇ ਕੋਲ 2,40,440 ਕੁਇੰਟਲ ਮਾਲ ਮੰਡੀ ਵਿੱਚ ਆ ਚੁੱਕਿਆ, ਜਿਹਦੇ ਵਿੱਚੋਂ ਟੋਟਲ ਇੰਨੀ ਖਰੀਦ ਹੋ ਚੁੱਕੀ ਹੈ ਜੀ 2,40,440 ਕੁਇੰਟਲ ਦੀ, ਤੇ ਲਿਫਟਿੰਗ ਇਹਦੇ ਵਿੱਚੋਂ ਹੋ ਗਈ ਆਪਣੇ ਕੋਲ 1,31,240 ਕੁਇੰਟਲ ਦੀ, ਤੇ ਬਕਾਇਆ ਲਿਫਟਿੰਗ ਸਾਡੀ 1,09,200 ਕੁਇੰਟਲ ਦੀ ਹੈਗੀ।
ਸਰ, ਲਾਸਟ ਈਅਰ ਅੱਜ ਤੱਕ ਕਿੰਨੀ ਕੁ ਆ ਗਈ ਸੀ?
ਲਾਸਟ ਈਅਰ ਸਾਡੇ ਕੋਲ ਰਾਜਪੁਰਾ ਮੰਡੀ ਵਿੱਚ ਟੋਟਲ 13,88,430 ਕੁਇੰਟਲ ਅਰਾਈਵਲ ਆਈ ਸੀ।
ਜੇ ਸੈਕਟਰ ਆਪਾਂ ਮੋਟਾ ਅੰਦਾਜ਼ਾ ਲਾਈਏ, ਹਿਸਾਬ ਲਾਈਏ, ਇਸ ਵਾਰੀ ਘੱਟ ਕਿਉਂ ਆ ਰਹੀ ਹੈ, ਤਾਂ ਕੀ ਕਾਰਨ ਹੋ ਸਕਦਾ ਜੀ?
ਇਸ ਵਾਰ ਕੁਝ ਤਾਂ ਸਾਡਾ ਇੱਧਰਲਾ ਏਰੀਆ ਹੜ੍ਹਾਂ ਦੀ ਮਾਰ ਵਿੱਚ ਆ ਗਿਆ ਜੀ, ਜਿਹਦੇ ਕਰਕੇ ਅਰਾਈਵਲ 15 ਤੋਂ 20% ਘਟਣ ਦੀ ਆਮਦ ਹੋ ਸਕਦੀ ਮੰਡੀ ਦੇ ਵਿੱਚ।
ਇਸ ਕਰਕੇ ਆਈ।
ਹਾਂਜੀ।
ਤੇ ਹੋਰ ਸਰ, ਮੰਡੀ ਦੇ ਪ੍ਰਬੰਧ ਕਿਸ ਤਰ੍ਹਾਂ ਦੇ? ਅੱਜ ਕਿਸਾਨਾਂ ਦੀ ਗੱਲ ਕੀਤੀ ਸੀਗੀ, ਕਈ ਕਿਸਾਨ ਬਹੁਤੇ ਮੁਕੰਮਲ ਨਹੀਂ ਹੈਗੇ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਸਾਡੇ ਰਾਜਪੁਰਾ ਮੰਡੀ ਵਿੱਚ ਬਹੁਤ ਹੀ ਵਧੀਆ ਮੁਕੰਮਲ ਪ੍ਰਬੰਧ ਹੈਗੇ ਆ ਜੀ। ਸਾਡੇ ਇੱਥੇ ਵਾਟਰ ਕੂਲਰ ਤੋਂ ਲੈ ਕੇ, ਕਿਸਾਨ ਰੈਸਟ ਰੂਮ ਤੋਂ ਲੈ ਕੇ, ਕੰਟੀਨ ਤੋਂ ਲੈ ਕੇ ਹਰੇਕ ਸੁਵਿਧਾ ਉਪਲਬਧ ਹੈ। ਤੁਸੀਂ ਮੰਡੀ 'ਚ ਫੜਾਂ ਦੀ ਵਿਜ਼ਿਟ ਵੀ ਕਰ ਸਕਦੇ ਹੋ। ਸਾਰੇ ਪ੍ਰੋਪਰ ਪੱਕੇ ਫੜ ਹੈਗੇ ਆ ਜੀ, ਪੱਕੇ ਸ਼ੈੱਡ ਹੈਗੇ ਆ ਜੀ, ਤੇ ਕਿਸਾਨ ਵੀਰਾਂ ਦੇ ਖਾਣ ਪੀਣ ਦੀ ਕੋਈ ਇੱਥੇ ਕੋਈ ਸਮੱਸਿਆ ਨਹੀਂ, ਹਰੇਕ ਤਰ੍ਹਾਂ ਦੀ ਕੰਟੀਨ ਇੱਥੇ ਅਵੇਲੇਬਲ ਹੈ ਜੀ। ਇਸ ਤੋਂ ਇਲਾਵਾ ਸਾਡੀ ਪੀਸੀ ਸਾਹਿਬ ਦੇ ਵਿੱਚ ਵੀ ਲੈਵਲ 4 'ਤੇ ਆਈ ਹੈ ਮੰਡੀ ਜੀ, ਰਾਜਪੁਰਾ ਮੰਡੀ।
ਸਰ, ਕੋਈ ਬਾਰਦਾਨੇ ਦੀ ਸਮੱਸਿਆ ਦੇ ਬਾਰੇ ਜੀ ਕਿਸੇ?
ਬਾਰਦਾਨੇ ਦੀ ਕੋਈ ਸਮੱਸਿਆ ਨਹੀਂ, ਲਿਫਟਿੰਗ ਚੱਲ ਰਹੀ ਹੈ ਜੀ, ਲਗਾਤਾਰ ਡੇਲੀ ਚੱਲ ਰਹੀ ਹੈ ਲਿਫਟਿੰਗ।
ਸਰ, ਕਿੰਨੀ ਕੁ ਏਜੰਸੀ ਦੀ ਖਰੀਦ ਕਰ ਰਹੀ ਹੈ?
ਸਾਡੇ ਕੋਲ ਇੱਥੇ ਚਾਰ ਏਜੰਸੀ ਹੈ ਆਪਣਾ, ਵੇਅਰ ਹਾਊਸ, ਮਾਰਕਫੈਡ, ਪਨਗ੍ਰੇਨ ਤੇ ਪਨਸਪ ਜੀ।
ਸਰ, ਪਿੱਛੇ ਜੇ ਇੱਕ ਹੋਇਆ ਸੀਗਾ, ਸਰਵੇ ਹੋਇਆ ਸੀਗਾ ਜੀ ਸੈਂਟਰ ਵੱਲੋਂ, ਉਹ ਕੀ ਕਿੰਨਾ ਲੈਵਲ ਤੇ ਆਈ ਜੀ ਆਹ ਮੰਡੀ ਅੱਜ ਜੀ?
ਸਾਡੀ ਪੂਰੇ ਪਟਿਆਲੇ ਵਿੱਚੋਂ ਲੈਵਲ 4 ਵਾਲੀ ਇੱਕ ਰਾਜਪੁਰਾ ਮੰਡੀ ਹੈ, ਹਾਲ ਦੀ ਘੜੀ ਆਈ ਹੈ ਜੀ। ਸਾਡੇ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਹੈ, ਅਸੀਂ ਵਧੀਆ ਪ੍ਰਬੰਧ ਕਰਿਆ ਹੋਇਆ, ਇਸ ਕਰਕੇ ਲੈਵਲ 4 ਆਈ ਹੈ।
ਇਹ ਸਰ ਕੀ ਮਾਪਦੰਡ ਹੁੰਦੇ ਆ ਲੈਵਲ ਮਾਪਣ ਦੇ ਵਿੱਚ, ਫਸਟ ਹੋਵੇ, ਸੈਕੰਡ, ਥਰਡ, ਫੋਰਥ, ਇੱਕ ਦੱਸ ਨੇ, ਇਹ ਕੀ ਮਾਪਦੰਡ ਹੁੰਦੇ ਆ ਜੀ?
ਇਹ ਅਕੋਰਡਿੰਗ ਟੂ ਫੈਸਿਲਿਟੀ ਇਨ ਮੰਡੀ ਆਉਂਦਾ ਜੀ।
ਜਿਵੇਂ ਜਿਹੜੀ ਮੰਡੀ 'ਚ ਜਿਹੋ ਜਿਹੀ ਫੈਸਿਲਿਟੀ ਹੋਏਗੀ, ਉਸ ਹਿਸਾਬ ਨਾਲ AI technique ਦੇ ਨਾਲ ਔਨਲਾਈਨ ਰੈਂਕਿੰਗ ਹੁੰਦੀ ਹੈ ਮੰਡੀਆਂ ਦੀ। ਉਹਦੇ ਵਿੱਚ ਸਾਡੇ ਕੋਲ ਇੱਥੇ ਪੱਕੇ ਫੜ ਹੈਗੇ ਜੀ, ਵਧੀਆ ਅਪਰੋਚ ਰੋਡਸ ਹੈਗੀਆਂ ਜੀ, ਵਧੀਆ ਚਾਰ ਦੀਵਾਰੀ ਆ ਮੰਡੀ ਦੀ, ਗੇਟਸ ਲੱਗੇ ਹੋਏ ਹੈਗੇ ਆ, ਵਾਟਰ ਕੂਲਰ ਹੈਗੇ, ਪੀਣ ਵਾਲੇ ਠੰਡੇ ਪਾਣੀ ਹੈਗੇ ਆ ਜੀ, ਬਕਾਇਦਾ ਆਪਣਾ ਵਧੀਆ ਸ਼ੈੱਡ ਬਣੇ ਹੋਏ ਆ ਮੰਡੀਆਂ ਦੇ ਵਿੱਚ। ਤੇ ਈਵਨ ਕਿ ਸਾਡੇ ਉੱਥੇ ਸਿਕਿਉਰਿਟੀ ਵਗੈਰਾ ਵੀ ਪ੍ਰਬੰਧ ਪ੍ਰੋਪਰ ਹੈਗੇ ਜੀ। ਤੇ ਆਪਣਾ ਕੀ ਇਹਦਾ ਹਰੇਕ ਤਰ੍ਹਾਂ ਦੇ ਮੁਕੰਮਲ ਪ੍ਰਬੰਧ ਹੈਗੇ ਆ, ਖਾਣ ਪੀਣ ਦੇ ਕਿਸੇ ਤਰੀਕੇ ਦੀ ਸਮੱਸਿਆ ਨਹੀਂ। ਟੋਇਲਟ ਬਲੋਕਸ ਹੈਗੇ ਆ ਸਾਡੇ ਕੋਲ ਮੰਡੀ 'ਚ ਤਿੰਨ ਜੀ।
ਤੇ ਸਰ, ਕਿਸਾਨ ਵੀਰਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਕਿਸਾਨ ਵੀਰਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਵੀ ਇੱਥੇ ਹਰੇਕ ਤਰ੍ਹਾਂ ਦੇ ਤੁਹਾਨੂੰ ਸੁਵਿਧਾ ਉਪਲਬਧ ਹੈਗੀ ਹੈ ਜੀ। ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਹੀ ਨਹੀਂ ਆਉਣ ਦਿੱਤੀ ਜਾਵੇਗੀ। ਜੇਕਰ ਕਿਸੇ ਕਿਸਾਨ ਵੀਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ, ਉਹ ਸਿੱਧਾ ਸਕੱਤਰ ਮਾਰਕੀਟ ਕਮੇਟੀ ਜਾਂ ਉਹਨਾਂ ਦੇ ਸਟਾਫ ਨਾਲ ਸੰਪਰਕ ਕਰ ਸਕਦਾ।